ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਜੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਤਰੀਕ ਹੈਗੀ ਹੈ ਜੀ ਅੱਜ ਪੰਜ ਮਈ ਤੇ ਮੈਂ ਯਾਦ ਰੱਖਿਆ, thank you so ਮੱਚ। ਤੁਸੀਂ ਕਹਿੰਦੇ ਹੋ ਵੀ ਯਾਦ, ਗੱਲ ਸਹੀ ਹੈ, ਯਾਦ ਰੱਖਣਾ ਚਾਹੀਦਾ ਹੈ। ਦਿਨ ਤੇ ਤਰੀਕ ਬਿਲਕੁਲ ਯਾਦ ਹੋਣੀ ਚਾਹੀਦੀ ਹੈ ਬੰਦੇ ਨੂੰ, ਕਿਉਂਕਿ ਇਹ ਆਪਣੀ ਜਨਰਲ ਨੌਲੇਜ ਆ, ਹਨਾ। ਜਿਹੜੇ ਬੰਦੇ ਨੂੰ ਦਿਨ ਜਾਂ ਤਰੀਕ ਨਹੀਂ ਯਾਦ ਰਹਿੰਦਾ, ਉਹਨੂੰ ਹੋਰ ਕੀ ਯਾਦ ਰਹਿ ਜਾਊਗਾ, ਹਨਾ। ਤੇ ਪਹਿਲਾਂ ਤਾਂ ਯਾਦ ਰਹਿ ਜਾਂਦਾ ਹੁੰਦਾ ਸੀ ਤੇ ਬਟ ਬਲੌਗ ਦੇ ਵਿੱਚ ਦੱਸਣਾ ਭੁੱਲ ਜਾਂਦੇ ਹੁੰਦੇ ਸੀਗੇ ਦਿਨ ਤੇ ਤਰੀਕ। ਤੇ ਹੁਣ ਮੈਂ, ਓਹੋ, ਹੁਣ ਮੱਖੀ ਕਹਿੰਦੀ ਆ ਦੱਸਣਾ, ਇਹਨੂੰ ਤਕਲੀਫ ਹੋ ਗਈ ਮੇਰੇ ਤੋਂ। ਤੇ ਹਾਂਜੀ, ਦਿਨ ਹੈਗਾ ਅੱਜ ਸੰਡੇ ਦਾ, ਐਤਵਾਰ ਦਾ ਦਿਨ ਆ ਤੇ ਪੰਜ ਮਈ ਆ। ਮਈ ਦਾ ਮਹੀਨਾ ਚੱਲ ਪਿਆ। ਮਈ ਮਹੀਨੇ ਦੇ ਵਿੱਚ ਸੋਹਣੇ ਸੋਹਣੇ ਬੰਦੇ, ਯਾਨੀ ਕਿ ਸੋਹਣੀਆਂ ਸੋਹਣੀਆਂ ਕੁੜੀਆਂ ਦਾ ਜਨਮ ਹੁੰਦਾ ਹੁੰਦਾ। ਤੇ ਮਜ਼ਾਕ ਕਰਦੀ ਹਾਂ, ਸੋਹਣੇ ਸੋਹਣੇ ਬੱਚੇ ਮਈ ਮਹੀਨੇ ਜੰਮਦੇ ਆ ਯਾਨੀ ਕਿ, ਹਨਾ। ਹੁਣ ਤੁਸੀਂ ਦੱਸਿਓ ਵੀ ਮਈ ਮਹੀਨੇ ਕੌਣ ਜੰਮਿਆ ਹੋਇਆ ਆ। ਮੱਖੀ ਨੇ ਦੁਖੀ ਕਰ ਲਿਆ, ਹੁਣ ਬਾਂਹ ਤੇ ਬਹਿ ਗਈ, ਫੋਨ ਨਾ ਸਟਾ ਦੇਵੇ ਮੇਰੇ ਤੋਂ। ਹਟ ਜਾ ਕਮਲੀ।
ਚੇਪੀ ਨੇ ਦਿੱਤੀ, ਵਧੀਆ ਗੱਲ ਆ।
ਮੈਂ ਚੇਪੀ ਖੋ ਲਿਆ ਇਹ ਤੋਂ, ਹਨਾ। ਕੀ ਹੁੰਦੀ ਆ ਉਹ ਕਾਲੀ ਟੇਪ ਜੀ, ਉਹ ਲਈ ਬੈਠਾ। ਜਦੋਂ ਲੋੜ ਹੁੰਦੀ ਆ ਉਦੋਂ ਲੱਭਦੀ ਨੀ ਗੀ। ਇਹ ਸਾਰੀ ਆਪਦੇ ਆ ਖਿਡੌਣਿਆਂ ਨੂੰ ਲਾ ਲਾ ਕੇ, ਚਿਪਕਾ ਚਿਪਕਾ ਕੇ ਨਾਟ ਗਿਆਰਾਂ ਤੇ ਲੱਗਿਆ ਹੋਇਆ ਲਾਉਣ, ਮੈਂ ਫੜ ਲਿਆ ਇਹ ਤੋਂ।
ਉਹ ਖਟਾਉਣੇ ਨਹੀਂ ਕਰਨਾ।
ਮੈਂ ਇਹ ਕਹਿੰਦੀ ਸੀ ਕਿ ਇਹ ਗਾਣਾ ਗਾਉਂਦੇ ਹੁੰਦੇ ਨੇ, ਹਨਾ। ਮੈਂ ਕਹਿੰਦੀ ਸੀ ਜਿਹਨੇ ਜਿਹਾਰ ਨੂੰ ਕੁੱਟ ਕੇ ਸਿੱਧਾ ਨਾ ਕੀਤਾ। ਆ ਬਾਂਹ ਦੁਖਦੀ ਆ, ਆ ਮਰ ਗਈ ਓਏ, ਮਾਰਤੀ ਉਹ ਲੋਕੋ। ਹਾਏ, ਇਹ ਅੱਜ ਮੇਰੇ ਤੋਂ ਕਤਲ ਨਾ ਹੋ ਜੇ ਇਹਦਾ ਅੱਜ।
ਵਧੀਆ। ਤੂੰ
ਮੱਖੀ ਕਹਿੰਦੀ ਮੈਂ ਬਲੌਗ ਦੇ ਵਿੱਚ ਜ਼ਰੂਰ ਆਉਣਾ।
ਤੂੰ ਦੀ ਸੱਟੀ ਨਾ ਮੰਮੀ ਨੂੰ।
ਛੱਡੀ ਨਾ, ਸੱਚੀ ਗੱਲ ਹੈ ਤਾਂ ਖਾਜੂ ਅੱਜ ਮੈਨੂੰ ਇੱਥੇ ਤੇ ਖਾਜ ਹੋਣ ਲੱਗ ਜਾਂਦੀ ਹੈ ਮੇਰੇ ਤਾਂ, ਜੇ ਮੱਖੀ ਬਹਿ ਜਾਵੇ ਮੂੰਹ ਬਾਂਹ ਤੇ ਕਰੇ, ਲੈ ਖਾਜ ਹੋਣੀ ਸ਼ੁਰੂ ਹੋ ਜਾਂਦੀ ਹੈ।
ਇਹਨੇ ਮੈਨੂੰ ਚੇਪੀ ਨਹੀਂ ਦਿੱਤੀ।
ਇੱਕ ਮੇਰੀ ਅੱਖਾਂ ਨੂੰ ਪ੍ਰੋਬਲਮ ਆ, ਆ ਬ੍ਰਾਈਟਨੈਸ ਜੀ ਮੇਰੀ ਅੱਖਾਂ ਦੇ ਵਿੱਚ ਬਹੁਤ ਪੈਂਦੀ ਆ। ਚਸ਼ਮਾ ਮੇਰੇ ਤੋਂ ਹਰ ਟਾਈਮ ਲੱਗਦਾ ਨਹੀਂ ਪਿਆ, ਮੈਨੂੰ ਪਸੀਨਾ ਆ ਜਾਂਦਾ। ਦੇਖਦੇ ਆ ਹੁਣ ਕੱਲ੍ਹ ਨੂੰ ਸੋਮਵਾਰ ਨੂੰ ਜਾ ਕੇ ਅੱਖਾਂ ਵੀ ਚੈੱਕਅਪ ਕਰਾ ਕੇ ਆਉਂਦੇ ਆ ਤੇ ਜਾਣਾ ਤਾਂ ਹੈਗਾ ਹੀ ਆਪਾਂ ਫੇਰ ਡਾਕਟਰ ਦੇ। ਤੇ ਅੱਜ ਜਿਹੜੇ ਮੈਂ ਝੁਮਕੇ ਪਾਏ ਆ, ਦੱਸਿਓ ਕਿੱਦਾਂ ਦੇ ਲੱਗਦੇ ਆ।
ਡੁਪਲੀਕੇਟ ਨਹੀਂ ਹੁੰਦੇ ਅਸੀਂ।
ਅਸਲੀ ਨੇ, ਡੁਪਲੀਕੇਟ ਤਾਂ ਮੈਂ ਲਵੇ ਵੀ ਨਹੀਂ ਲਾਉਂਦੀ।
ਲਾ ਦੇ ਤੇ
ਡੁਪਲੀਕੇਟ ਨਹੀਂ, ਮੈਂ ਬਿਲਕੁਲ ਵੀ ਡੁਪਲੀਕੇਟ ਚੀਜ਼ ਨਹੀਂ ਪਾਉਂਦੀ, ਨਾ ਪਾਉਣਾ ਮਨਜ਼ੂਰ ਆ। ਬਾਂਹ ਦੁਖਦੀ ਆ ਤਾਂ ਕੜਾ ਖੋਲ੍ਹਣਾ ਪੈ ਗਿਆ। ਕੜਾ ਮੇਰਾ ਸਰਬਲੋ ਦਾ ਕੜਾ ਪਾਇਆ ਹੋਇਆ ਸੀ, ਇੱਥੇ ਟ੍ਰਿਪ ਲੱਗਣ ਦੇ ਕਾਰਨ ਮੇਰੀ ਆਹ ਗੁੱਟ ਜਿਹਾ ਦੁਖਦਾ, ਪੈਂਦਾ ਨਹੀਂ। ਸਰਬਲੋ ਦਾ ਕੜਾ ਜਿਹੜਾ ਭਾਰਾ ਹੁੰਦਾ ਆ, ਉਹ ਪੈਂਦਾ ਨਹੀਂ। ਤੇ ਟਾਈਮ ਹੁਣ ਸਾਢੇ ਅੱਠ ਦਾ ਹੋ ਗਿਆ ਤੇ ਆਪਾਂ ਹਾਲੇ ਤੱਕ ਕੋਈ ਕੰਮ ਨਹੀਂ ਕਰਿਆ। ਬਾਹਰਲਾ ਹੋ ਗਿਆ ਪਸ਼ੂਆਂ ਦਾ, ਗੋਹਾ ਚੱਕਤਾ, ਬਾਹਰ ਝਾੜੂ ਲਾਤਾ, ਹਾਲੇ ਮੈਂ ਦਲੀਆ ਰੱਖਣਾ ਤੇ ਰੋਟੀਆਂ ਮੈਂ ਬੱਚਿਆਂ ਨੂੰ ਪੁੱਛਿਆ ਵੀ ਅੱਜ ਆਪਾਂ ਮਿੱਸੀਆਂ ਰੋਟੀਆਂ ਬਣਾ ਲੈਂਦੇ ਆ ਬੇਸਣ ਵਾਲੀਆਂ, ਠੀਕ ਆ।
ਨਹੀਂ ਮਰਜ਼ੀ ਬਣਾ, ਚੇਪੀ ਤਾਂ ਦੇਣੀ ਨਹੀਂ।
ਦੋ ਦੋ ਰੋਟੀਆਂ, ਦੋ ਦੋ ਰੋਟੀਆਂ ਖਾਣੀਆਂ ਨੇ ਇਹਨਾਂ ਨੇ ਬੇਸਣ ਵਾਲੀਆਂ, ਅੱਠ ਰੋਟੀਆਂ ਬਣਾ ਲੈਂਦੇ ਹਾਂ ਆਪਾਂ, ਠੀਕ ਆ। ਦੁਪਹਿਰ ਨੂੰ ਦੇਖਦੇ ਆ ਵਾਈਟ ਚਣੇ ਹਾਰੇ ਦੇ ਵਿੱਚ ਉਬਲਣੇ ਰੱਖਦੇ ਆ, ਬਹੁਤ ਵਧੀਆ। ਹਾਰੇ ਦੇ ਵਿੱਚ ਕੋਈ ਵੀ ਦਾਲ ਸਬਜ਼ੀ ਬਣਾਓ, ਬਹੁਤ ਵਧੀਆ ਬਣਦੀ।
ਚਿੱਟੇ।
ਹਾਂ, ਚਿੱਟੇ ਚਣੇ, ਠੀਕ ਆ।
ਤੇ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ ਐਂਡ ਤੱਕ। ਤੇ ਆਪਾਂ ਟੌਰ ਟੂਰ ਕੱਢ ਲਈ ਤੇ ਆਹ ਨਿਊ ਦੁਪੱਟਾ ਲੈ ਲਿਆ। ਮੇਰੇ ਦੁਪੱਟੇ ਦਾ ਕਲਰ ਦੱਸਿਓ ਕਿੱਦਾਂ ਦਾ, ਮੈਨੂੰ ਆਪ ਨੂੰ ਬਹੁਤ ਪਿਆਰਾ ਲੱਗਿਆ, ਬਹੁਤ ਹੀ ਜ਼ਿਆਦਾ। ਕੋਈ ਇੱਕ ਕਲਰ ਹੁੰਦਾ ਨਾ ਜਿਹੜਾ ਆਪਾਂ ਨੂੰ ਵੀ ਮਤਲਬ ਇਹ ਇਹ ਕਲਰ ਦਾ ਸੂਟ ਮੈਂ ਕੁਮਾਰੀ ਹੁੰਦੀ ਪਾਉਂਦੀ ਹੁੰਦੀ ਸੀਗੀ, ਇੱਦਾਂ ਦਾ ਮੈਨੂੰ ਮੰਮੀ ਨੇ ਲੈ ਕੇ ਦਿੱਤਾ ਹੋਇਆ ਸੀ, ਜਾਮਨੀ ਜਾਮਨੀ ਜਿਹਾ, ਬਹੁਤ ਸੋਹਣਾ ਸੂਟ ਹੁੰਦਾ ਸੀ। ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਵੀ ਮੈਂ ਇਸ ਕਲਰ ਦਾ ਕਦੇ ਕੋਈ ਸੂਟ ਪਾਇਆ ਹੋਵੇ। ਤੇ ਬਹੁਤ ਸਾਰੇ ਇੱਦਾਂ ਦੇ ਕਲਰ ਨੇ ਜਿਹੜੇ ਮੈਂ ਹਾਲੇ ਤੱਕ ਨਹੀਂ ਪਾਏ। ਇੱਕ ਮੈਂ ਬਲੂ ਕਲਰ ਬਹੁਤ ਘੱਟ ਪਾਉਂਦੀ ਆ, ਹਨਾ, ਤੇ ਇੱਕ ਗ੍ਰੀਨ ਕਲਰ ਬਹੁਤ ਘੱਟ ਮੈਨੂੰ ਮਿਲਦਾ ਹੀ ਨਹੀਂਗਾ। ਐਵੇਂ ਗਾਹਾਂ ਦੁਕਾਨ ਤੇ ਜਾਂਦੀ ਹਾਂ, ਜਿਹੜੇ ਕਲਰ ਮੈਂ ਸੋਚ ਕੇ ਜਾਵਾਂ ਉਹ ਮਿਲਦੇ ਨਹੀਂ। ਆਹ ਕੁਦਰਤੀ ਉਸ ਦਿਨ ਮੈਨੂੰ ਦੁਪੱਟਾ ਮਿਲ ਗਿਆ। ਫਿਰ ਲੈ ਕੇ ਆਉਣ ਨੂੰ ਤਾਂ ਮੈਂ ਵਾਧੂ ਵੀ ਲਿਆ ਸਕਦੀ ਸੀਗੀ, ਜਿੰਨੇ ਮਰਜ਼ੀ ਦੁਪੱਟੇ ਲੈ ਆਉਂਦੀ, ਬਟ ਮੈਂ ਦੋ ਹੀ ਲੈ ਕੇ ਆਈ। ਇੱਕ ਉਹ ਜਿਹੜਾ ਤੁਸੀਂ ਪਹਿਲਾਂ ਦੇਖ ਲਿਆ ਸਕਾਈ ਜਿਹਾ, ਉਹ ਥੋੜ੍ਹਾ ਜਿਹਾ ਡਾਰਕ ਸਕਾਈ ਜਿਹਾ, ਤੇ ਇੱਕ ਆਹ ਮਿਲ ਗਿਆ ਪਰਪਲ ਜਿਹਾ, ਵਧੀਆ ਲੱਗਦਾ ਮੈਨੂੰ, ਇਹ ਬਹੁਤ ਸੋਹਣਾ ਲੱਗਿਆ। ਤੇ ਮੇਰੇ ਤੇ ਲਿਆ ਹੋਇਆ ਵਧੀਆ ਲੱਗਦਾ ਜਾਂ ਨਹੀਂ ਲੱਗਦਾ ਇਹ ਮੈਨੂੰ ਨਹੀਂ ਪਤਾ, ਇਹ ਤੁਸੀਂ ਦੱਸਿਓ, ਬਟ ਕਲਰ ਬਹੁਤ ਪਿਆਰਾ ਹੈ ਤੇ ਮੇਰੇ ਝੁਮਕੇ ਮੈਨੂੰ ਆਪ ਨੂੰ ਬਹੁਤ ਪਸੰਦ ਨੇ। ਇਹ ਅੱਜ ਉੱਥੇ ਮੂਹਰੇ ਪਏ ਦੀਗੇ ਮੈਨੂੰ, ਜਿੱਥੋਂ ਮੈਂ ਦੁਪੱਟਾ ਅਲਮਾਰੀ ਚੋਂ ਕੱਢ ਕੇ ਜਿੱਥੇ ਰੱਖਿਆ ਹੋਇਆ ਸੀ ਉੱਥੇ ਪਿਆ ਸੀ ਡੱਬੀ ਦੇ ਵਿੱਚ, ਮੈਂ ਕੱਢ ਕੇ ਪਾ ਲਏ, ਕਿਉਂਕਿ ਛੋਟੀ ਜਿਹੀ ਜ਼ਿੰਦਗੀ ਹੈ, ਇਹਨੂੰ ਖੁੱਲ੍ਹ ਕੇ ਜਿਉਂ ਲੈਣਾ ਚਾਹੀਦਾ। ਤੇ ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਹੁਣ ਆਪਾਂ ਚੱਲਦੇ ਹਾਂ, ਪਹਿਲਾਂ ਬਾਹਰ ਰਾਉਂਡ ਲਾ ਕੇ ਆਉਂਦੇ ਹਾਂ, ਦਲੀਆ ਦੁਲੀਆ ਰੱਖਦੇ ਹਾਂ ਤੇ ਫੇਰ ਆਪਾਂ ਕਰਦੇ ਹਾਂ ਅੰਦਰ ਆ ਕੇ ਕੰਮ। ਵਧੀਆ ਲੱਗਦਾ, ਆਪ ਨੂੰ ਵਧੀਆ ਲੱਗਦਾ ਕਲਰ। ਪੱਖਾ ਬੰਦ ਕਰ ਦਈਏ, ਜੁੰਟ ਵੱਧ ਜੂਗੀ। ਫਰਸ਼ ਧੋਣੇ ਸ਼ੁਰੂ ਹੋ ਗਏ ਬਾਹਰ। ਪਤਲੋ ਨੀ ਮੇਰੀ ਗੱਡੀ ਵਿੱਚ ਕੌਣ ਆ, ਕੁਝ ਪਤਲੋ ਨੀ ਮੇਰੀ ਗੱਡੀ ਵਿੱਚ ਕੌਣ ਆ। ਬਹੁਤ ਸੋਹਣਾ ਗਾਣਾ ਆਰਨੇ ਦਾ। ਕਾਪੀਰਾਈਟ ਆ ਜਾਣਾ, ਕਾਪੀਰਾਈਟ ਆਣਾ, ਕਰੀ ਬੰਦ, ਜਾਣ ਕੇ ਨਹੀਂ ਕਰਨਾ ਇਹਨੇ ਹੁਣ।
ਮੈਂ ਪਹਿਲੀ ਵਾਰ ਸੁਣੀ।
ਸੁਣ ਲਾ, ਮਿੱਠੀ ਹੋਣੀ ਤਾਂ ਆਰਾਮ ਨਾਲ ਬੈਠੇ ਨੇ। ਤੇ ਡੈਡੀ ਕਿੱਥੇ ਗਏ? ਉਹਦਾ ਕੱਖ ਪੱਠੇ ਪਾਈ ਜਾਂਦਾ ਵਿਚਾਰਾ, ਸਾਊ ਜਿਹਾ ਘਰ ਵਾਲਾ ਮੇਰਾ। ਸੱਚੀ ਉਹ ਭਾਈ ਕਹਿੰਦੇ ਸੁਭਾਅ ਬਹੁਤ ਵਧੀਆ, ਬਹੁਤ ਵਧੀਆ ਸੁਭਾਅ ਭਾਈ ਇਹਨਾਂ ਦਾ, ਸੱਚੀ ਹੀ ਬਹੁਤ ਵਧੀਆ। ਜਿਹੜਾ ਮੇਰੇ ਵਰਗੀ ਝੱਲੀ ਜਾਂਦਾ, ਸੱਚੀ ਉਹ ਸਾਊ ਆ। ਕਿਉਂ ਬਾਈ?
ਹਾਂਜੀ।
ਹਾਂ, ਮੈਂ ਕਪੱਤੀਆਂ, ਇਹ ਸਾਊ ਨੇ ਸੱਚੀ, ਮੈਂ ਸੱਚੀ ਬਹੁਤ ਕਪੱਤੀ ਆ, ਐਵੇਂ ਕਹਾਂ ਮੈਂ ਬਹੁਤ ਬਹੁਤ ਲੜਾਕੀ ਆ। ਉਹ ਕਿੱਥੇ ਚਲੇ ਗਏ? ਮੈਂ ਇੱਧਰ ਨੂੰ ਖੜੀ ਸੀਗੀ, ਉੱਧਰ ਧੁੱਪ ਆ। ਆ ਜਾਓ ਦੋ ਮਿੰਟ। ਹੈਲੋ ਹਾਏ ਤਾਂ ਮਾਰ ਫੇਰ ਕੀ ਹੋ ਗਿਆ? ਕੰਮ ਵਾਲੇ ਬੰਦੇ ਤਾਂ ਇਦਾਂ ਹੀ ਹੁੰਦੇ, ਮੇਰੇ ਵਰਗੇ ਵਿਹਲੇ ਟੌਰ ਕੱਢ ਕੇ ਰੱਖਦੇ ਨੇ। ਪਟਕੀ ਨਾ ਲਾਇਆ ਕਰੋ ਯਾਰ, ਮੈਨੂੰ ਬਹੁਤ ਵਧੀਆ ਲੱਗਦੀ ਹੁੰਦੀ ਪਟਕੀ ਤਾਂ, ਆਪਣੀ ਇਹ ਸ਼ਾਨ ਆ। ਗੱਲ ਸਾਰੀ ਕਰਦੇ ਆ ਕੈਪ ਤੋਂ ਬਿਨਾਂ। ਜੇ ਜੁਝਾਰ ਇੰਨੀ ਸੋਹਣੀ ਪੱਗ ਬੰਨਣ ਲੱਗ ਗਿਆ, ਹੁਣ ਤੁਸੀਂ ਵੀ ਬੰਨਿਆ ਕਰੋ।
ਤਾਂ ਬਸ ਜੱਟਾਂ ਦੀ ਪੱਗ ਐਂ ਹੁੰਦੀ ਆ।
ਆਹੋ, ਫਿਰ ਜਿਵੇਂ ਦਾ ਮਰਜ਼ੀ ਸਾਫਾ ਬੰਨ ਲਓ, ਸਾਫਾ ਬੰਨ ਲਓ। ਲੈ
ਠੀਕ ਹੈ ਜੀ।
ਕਿਉਂ ਦੇਸੀ ਬੰਦੇ ਆ, ਦੇਸੀ ਸਟਾਈਲ ਨੇ, ਤਾਂ ਹੀ ਦੇਖ ਲਓ ਸਾਡੀ ਇਹ ਤਾਂ ਉਹ ਕਹਿੰਦੇ ਮੁੰਦੀ ਦੇ ਸ਼ੌਂਕ 'ਚ ਜੋੜੀ ਫਿੱਟ ਬਿਠਾਤੀ, ਮੰਗਲਵਾਰ ਨਹੀਂ ਪੀਤੇ ਬਾਕੀ ਸਾਰਾ ਹਫਤਾ।
ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕੌਣ ਕੌਣ ਇੱਕਣ ਪੱਗ ਬੰਨ੍ਹਦਾ।
ਕੀ ਕਹਿੰਦੇ ਚਿੱਤੇ ਨਹੀਂ ਮਾਰਦੀ, ਉਹ ਸਾਊ ਆ ਮੇਰੀ ਗਾਂ।
ਹਾਂ ਤੇ ਦੱਸਦੇ
ਹੁਣ ਠੀਕ ਆ ਅਨਮੋਲ, ਕੱਲ ਇਹਨਾਂ ਨੇ ਨਵਾਏ ਸੀਗੇ ਪਸ਼ੂ, ਹੁਣ ਠੀਕ ਆ।
ਕਿਤੇ ਉਸਤਾਦ
ਕੋਈ ਗੱਲਬਾਤ ਸੁਣਾਈ ਨਹੀਂ।
ਗੱਲਬਾਤ ਕਾਹਦੀ ਹੈ ਜੱਟਾਂ ਦੀ?
ਜੱਟਾਂ ਦੇ ਆਹੀ ਕੰਮ ਰਹਿ ਗਏ ਬਸ, ਜੱਟ ਕੋਲੇ ਨਹੀਂ।
ਆਹੀ ਕੰਮ ਰਹਿ ਗਏ ਹੁਣ ਜੁਝਾਰ ਕੋਲੇ ਨਹੀਂ, ਆਹੀ ਕੰਮ ਰਹਿ ਗਏ।
ਹੁਣ ਕੱਟ ਲਾ ਕੇ ਜਾਣਾ।
ਚੇਪੀ ਦੇ ਦੇ।
ਜੁਝਾਰ ਮੇਰੀ ਜਾਨ ਖਾਂਦਾ, ਕਹਿੰਦਾ ਚੇਪੀ ਦੇ ਦੇ ਚੇਪੀ, ਜਿਹੜੀ ਤੁਸੀਂ ਮੇਰੇ ਤੋਂ ਮੰਗਦੇ ਸੀ ਇੱਕ ਦਿਨ।
ਹੂੰ।
ਉਹ ਇਹ ਰੱਖੀ ਫਿਰਦਾ, ਉਹ ਤੇ ਨੱਟ ਗਿਆ ਛਪਾਉਂਦਾ ਬੈਠ ਕੇ।
ਹੁਣ ਤੁਸੀਂ ਤੂੜੀ ਵਾਲੇ ਦੱਸ ਚੇਪੀ ਕਿਵੇਂ ਲਾਉਂਦੇ ਤੂੜੀ?
ਹੁਣ ਉਹ ਇਹਨਾਂ ਨੇ ਉੱਥੇ ਜੀ ਜਾ ਕੇ ਅੰਦਰ ਸੋਚਿਆ ਵੀ ਤੂੜੀ ਵਾਲੇ ਇੱਥੇ ਅੰਦਰ ਸੋਚਿਆ, ਉੱਥੇ ਚੇਪੀ ਲਾ ਕੇ ਆਉਣੀ ਆ।
ਤੈਨੂੰ ਚਾੜ ਦਿੰਨੇ ਆ ਇੱਥੇ ਇੱਥੇ ਜੀ ਤੈਨੂੰ ਚਾੜੀਏ
ਇਹਨਾਂ ਨੇ ਇੱਥੇ ਜੀ ਜਾ ਕੇ ਚੜ ਕੇ ਲਾ ਕੇ ਆਉਣੀ ਆ।
ਉਹ ਕਿੱਥੋਂ ਲਾਉਂਦੇ
ਚਾੜੀਏ
ਹੈ ਇੱਥੇ
ਇਨ
ਤੈਨੂੰ ਚਾੜ ਦਿੰਨੇ, ਕਬੂਤਰ ਨੂੰ ਕਹਿ ਦਾਂਗੇ।
ਜੀ ਜਾ ਕੇ ਲਾ ਕੇ ਆਉਣੀ ਆ। ਆ ਕਬੂਤਰ ਲਾਇਆ ਹੋਊਗਾ, ਕਬੂਤਰ ਆ ਆ ਆ ਕਬੂਤਰ ਜਾ ਜਾ ਜਾ।
ਕੁੱਤਾ
ਫੋਨ ਗਿਰ ਜੂ ਜੇ ਚੁੰਡੀ ਵੱਢਤੀ ਬਾਂਹ ਤੇ।
ਕਿਹੜਾ ਵੱਟੂਗਾ?
ਪੂਰੀ ਗੱਲਾਂ ਕਰਾਂ।
ਪੂਰੀ ਪੂਰੀ ਕਤੂਰੀ ਖੜੀ ਆ। ਇਹ ਇੰਨਾ ਰੌਲਾ ਪਾਉਂਦਾ ਜਦੋਂ ਇਹ ਪੱਠਿਆਂ ਨੂੰ ਜਾਂਦੇ ਆ ਵੀ ਮੈਨੂੰ ਨਾਲ ਲੈ ਜਾਓ, ਇਹਨੂੰ ਨਾਲ ਲੈ ਕੇ ਜਾਂਦੇ ਹੁੰਦੇ ਆ ਤੇ ਪੱਠੇ ਵਢਾਉਣ ਇਹ ਖਾਂਦਾ ਹੁੰਦਾ, ਆਪ ਵੱਢਦੇ ਹੁੰਦੇ ਨੇ।
ਇਹ ਨਹੀਂ ਵੜਦਾ।
ਮਿੱਠੀ ਮਿੱਠੀ ਦੇਖਦੀ ਆ ਵੀ ਮੇਰੇ ਕੋਲ ਤਾਂ ਆਈ ਹੋਈ ਨਹੀਂ ਮਿੱਠੀ। ਹੁਸਨ, ਅਸੀਂ ਹੁਸਨਪ੍ਰੀਤ ਦੀ ਭਾਈ ਉਹ ਭੁੱਲ ਗਏ ਡੇਟ ਤਰੀਕ ਵੀ ਇਹਨੇ ਕਦੋਂ ਸੂਣਾ। ਅਸੀਂ ਇਹਨੂੰ ਮਹੀਨਾ ਪਹਿਲਾਂ ਹੀ ਛਵਾਈ ਜਾਂਦੇ ਸੀ, ਹੁਣ ਯਾਦ ਆਇਆ ਸਾਨੂੰ ਵੀ ਇਹ ਤਾਂ ਅਗਲੇ ਮੰਥ ਸੂਊਗੀ, ਹੈਨਾ? ਮੈਂ ਚੋਇਆ ਕਰੂ ਤੇਰੇ ਧਾਰ, ਠੀਕ ਹੈ? ਅੱਖਾਂ ਦੇਖ ਇਹਦੀਆਂ ਕਿੱਦਾਂ ਦੀਆਂ ਨੇ। ਅੱਜ ਸ਼ਾਮ ਨੂੰ ਮੈਂ ਮਿਲਕਿੰਗ ਕਰੂੰਗੀ ਮਿੱਠੀ ਓਏ। ਇੱਕ ਦਿਨ ਮੈਂ ਮਿਲਕਿੰਗ ਦੀ ਵੀਡੀਓ ਪਾਈ ਸ਼ਾਰਟ, ਉਹਦੇ ਵਿੱਚ ਵੀ ਬਾਲਟੀ ਫੁੱਲ ਭਰੀ ਹੋਈ ਦਿਖਾਈ ਆਪਾਂ ਨੇ ਦੁੱਧ ਦੀ। ਕਮੈਂਟ ਉਹਦੇ ਤੇ ਆਏ, ਉਹ ਵਧੀਆ ਚੱਲ ਗਈ, ਜਾਣੀ ਆ ਗਿਆ ਉਹ ਤੇ ਪੰਜ ਹਜ਼ਾਰ ਵਿਊ। ਕਹਿੰਦੇ ਵੀ ਪਹਿਲਾਂ ਹੀ ਭਰੀ ਹੋਈ ਸੀ ਬਾਲਟੀ, ਵੀ ਧਾਰ ਤੁਸੀਂ ਨਹੀਂ ਚੋਈ ਹੈਗੀ। ਉਹ ਭਰਾਵੋ ਮੈਨੂੰ ਸਾਰੇ ਕੰਮ ਆਉਂਦੇ ਆ, ਅਸੀਂ ਆਲ ਰਾਊਂਡਰ ਆ।
ਨਹੀਂ, ਇਹ ਕੱਟੇ ਜਾਣਦੀ।
ਇਹ ਘੱਟ ਜਾਣਦੀ ਆ ਧਾਰਾਂ ਚੋਣੀਆਂ। ਨਹੀਂ, ਪਹਿਲਾਂ ਗਾਂ ਦੀ ਧਾਰ ਨਹੀਂ ਸੀ ਮੈਂ ਚੋਂਦੀ ਹੁੰਦੀ, ਫਿਰ ਇੱਥੇ ਵਿਆਹ ਹੋਏ ਤੇ ਚੋਣ ਲੱਗ ਗਈ। ਮੈਨੂੰ ਧਾਰ ਚੋਣੀ, ਉਹ ਪਸ਼ੂ ਦੀ ਧਾਰ ਚੋਣੀ ਪਸੰਦ ਆ ਜਿਹੜਾ ਬਾਲਟੀ ਫੁੱਲ ਦਲ ਦਲ ਕਰ ਦੇਵੇ ਦੁੱਧ ਦੀ।
ਹੁਣ ਮਿੱਠੇ ਨੂੰ ਦੇਖੋ ਕੌਣ ਚ।
ਮਿੱਠੀ ਨੂੰ ਕੌਣ ਚੋਇਆ ਕਰੂਗਾ? ਮਿੱਠੀ ਤੇ ਆਰਾਮ ਨਾਲ ਬੈਠੀ ਆ। ਮਿੱਠੀ ਹੈਲੋ ਹਾਏ ਤਾਂ ਮਾਰ ਦੇ ਪੁੱਤ।
ਮੈਂ ਤਾਂ ਨਹੀਂ ਬੜੀ ਹੋ ਗਈ।
ਬੜੀ ਹੋ ਗਈ ਸੱਚੀ। ਇਹ ਨਾ ਹੁਣ ਇਹਦੀ ਆਦਤ ਆ ਦੇ ਤੇ ਟੀਕਾ ਸੁੱਜਿਆ ਹੋਇਆ ਜਿਹੜਾ ਟੀਕਾ ਲਾਇਆ ਤੇ
ਇਹ ਉਦੋਂ ਇਹਨਾਂ ਦਾ ਭੱਜੀ ਆ, ਇਹਨੂੰ ਬਰਫ ਮਾਰਨੀ ਪਈ।
ਆ ਦੇ। ਹਾਏ ਬਰਫ ਮਲੋ ਇਹਦੇ,
ਆਪਣੀਆਂ ਤਾਂ ਇਹਨਾਂ ਨੇ ਪਰੀ ਪਰੀ ਦੇ ਵੀ ਉਹਦੇ ਲੱਗਿਆ ਹੋਇਆ।
ਟੀਕੇ ਲੱਗੇ ਸੀਗੇ ਇਹਨਾਂ ਦੇ। ਪਰੀ ਦੇ ਵੀ ਸੁੱਜਿਆ ਹੋਇਆ, ਪਰੀ ਤਾਂ ਦੀਂਦੀ ਹੋਣੀ ਪਰੇ। ਉਹ ਇਹ ਜਦੋਂ ਜਗ੍ਹਾ ਚੇਂਜ ਕਰਤੀ ਤੇ ਨਾਲੇ ਇਹ ਵੱਡੀਆਂ ਹੋ ਗਈਆਂ, ਹੁਣ ਇਹਨਾਂ ਦੀਆਂ ਆਦਤਾਂ ਚੇਂਜ ਹੋ ਗਈਆਂ। ਆ ਦੇ ਲੋ ਜੀ ਯਾਰ, ਮੇਰੇ ਨਾਲ ਲੜਦਾ, ਵੀਡੀਓ ਨਹੀਂ ਬਣਾਉਂਦਾ ਹੈਗਾ।
ਮੈਂ ਨਹੀਂ।
ਕਹਿੰਦਾ ਹੈਗਾ ਮੇਰਾ ਡੈਡੀ। ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਡੇ ਘਰ ਦੀ ਪਾਰਲੀਮੈਂਟ ਵਿੱਚ ਜੱਟੀ ਸਪੀਕਰ ਬੋਲੇ। ਹੁਣ ਇਹਨੇ ਅੰਦਰੋਂ ਅੰਦਰੋਂ ਕੁੰਡਾ ਲਾ ਲਿਆ ਇਹਨੇ।
ਚੇਪੀ ਦੀ ਚੇਪੀ ਦੀ ਲੱਭੂ ਹੁਣ ਤਾਂ।
ਹੁਣ ਚੇਪੀ ਲੱਭੇਗਾ ਹੈ, ਚੇਪੀ ਦੇ ਪਿੱਛੇ ਪਿਆ ਪਿਆ, ਚੇਪੀ ਦੇ ਤੇ ਚੇਪੀ ਦੇ। ਮੈਂ ਕਿਹਾ, ਕਹਿੰਦਾ ਹੈਗਾ ਮੇਰਾ ਡੈਡੀ। ਮੈਂ ਡੈਡੀ ਵੀ ਤਾਂ ਮੇਰੇ ਆਰਡਰ ਤੇ ਚੱਲਦਾ। ਕਹਿੰਦਾ ਫੇਰ ਡੈਡੀ ਤੋਂ ਤੋਂ ਡਰਦਾ। ਘਰ ਵਾਲੀਆਂ ਤੋਂ ਤਾਂ ਹਰੇਕ ਹੀ ਡਰਦੇ ਹੁੰਦੇ ਆ, ਬਸ ਇੰਨੀ ਕੁ ਗੱਲ ਆ, ਕੋਈ ਦੱਸਦਾ ਨਹੀਂ ਹੁੰਦਾ।
ਬਹੁਤ ਤਰ੍ਹਾਂ
ਸਾਰਿਆਂ ਨੂੰ ਕਿਵੇਂ ਕਾਹਲ ਪਈ ਆ।
ਮੈਂ ਤਾਂ ਭੁੱਲ
ਨਹੀਂ, ਪਰਮ ਤਾਂ ਸਰਵਾਈਵ ਕਰ ਗਈ, ਪਰਮ ਕੋ ਸਕਿੱਲ ਹੈ।
ਤੁਰ ਜੂ ਬੜੀ ਚੱਲ
ਫੇਰ ਤੇਰਾ ਬੋਲ ਨਹੀਂ ਨਿਕਲਦਾ ਨਹੀਂ ਇੰਗਲੈਂਡ ਬੈਠੀ। ਓਏ ਮੇਰਾ ਬਲੌਗ ਚੱਲਦਾ। ਐਡੀਟਿੰਗ ਕਰਨੀ ਬਹੁਤ ਔਖੀ ਆ, ਫਿਰ ਸਾਹ ਚੜ ਜਾਂਦਾ ਬੋਲਦੀ ਨੂੰ।
ਮੋਟਰ ਵਰਗੀ ਭਰ ਗਈ, ਭਰ ਗਈ।
ਇੱਥੇ ਕਰਦੇ ਆ, ਕੈਮਰਾ ਚੱਲਦਾ।
ਕੋਈ ਨਾ, ਫਿਰ ਕੀ ਹੁੰਦਾ, ਸਾਹਮਣੇ ਦੇਖੀ ਕਿੰਨਾ ਤਕੜਾ ਲੱਗੂ।
ये देखो हमारी की कितने की होगी थी।
ਹਾਂ, ਦੇਖ ਲੈ ਕਿੰਨੀ ਮਹਿੰਗੀ ਪਈ ਹੈ।
ਜਾ ਕੇ ਆਉਣਾ ਮੈਂ।
ਦਿਆ ਚਣੇ ਖਤਮ ਹੋ ਗਏ।
ਉਹ ਤਾਂ ਰਿੱਝਦੇ ਹੀ ਨਹੀਂ, ਉਹਦਾ ਬਹੁਤ ਦੜਾ ਹੈ, ਟੈੜ ਕੀ ਪਤਾ ਵੀ ਪਾਵੇ ਵਿੱਚ।
ਝਾੜੂ ਅੰਦਰ ਪਿਆ ਜਾਂ ਬਾਹਰ?
ਅੰਦਰ ਹੀ ਆ, ਸਟੋਰ 'ਚ ਪਿਆ, ਸਟੋਰ 'ਚ।
ਝਾੜੂ ਲੈ ਕੇ ਲੈ ਕੇ ਆਉਣੇ ਆ।
ਵੱਡਾ ਸਾਰਾ ਝਾੜੂ ਲਿਆਉਣਾ ਪੈਣਾ, ਜਦ ਹੁਣ ਇਹਨਾਂ ਨੇ ਜਾਣ ਲੱਗ ਜਾਣਾ, ਮੈਨੂੰ ਔਖਾ ਹੋਣਾ। ਚਲ ਆ ਜਾ, ਅੰਦਰ ਨੂੰ ਚੱਕ ਲਿਆ। ਆਹੀ ਕਲਰ ਹੁੰਦਾ ਪੁੱਤ, ਤੈਂ ਮੈਂ ਗਰਾੜ ਚੇਂਜ ਕਰਤੇ ਉਹਦੇ।
ਉਹ ਜੇਪੀ ਆ।
ਚੇਪੀ ਕਾਹਤੇ ਲਾਈ ਆ ਫਿਰ? ਆਹ ਦੇਖੋ ਵੀ ਇਹ ਕੋਈ ਕੰਮ ਹੈ ਇੱਥੇ ਚੇਪੀ ਦਾ? ਉਹ ਜਿਵੇਂ ਟਰਾਲੀ ਦੇ ਉਹਦੇ ਤੇ ਲਾਈ ਜਾਂਦਾ। ਆਹ ਇਹਨੇ ਸਿਸਟਮ ਬਣਾ ਕੇ ਲਾਉਣਾ। ਚਲੋ ਪੂਰਾ ਬਣੇ ਤੇ ਦਿਖਾਉਂਦੇ ਆ ਤੁਹਾਨੂੰ ਵੀ ਇਹਨੇ ਕੀ ਬਣਾਉਣਾ। ਪਹਿਲਾਂ ਇਹਨੇ ਸਿਸਟਮ ਉਹ ਲਾ ਕੇ ਸੁੱਟਤਾ, ਉਹ ਦੇਖੋ।
ਉਹ ਹੁਣ ਇਹ ਦੇਖੋ ਡੱਕ ਕਿੰਨਾ ਹੋ ਇਹ ਦੇਖੋ ਡੱਕ ਕਿੰਨਾ ਉੱਚਾ ਬਣੂ।
ਆਹ ਸਿਸਟਮ ਇਹਦੇ ਤੇ ਲਾਇਆ ਹੋਇਆ ਸੀ। ਹਾਂ, ਆਹ ਸਿਸਟਮ ਹੁਣ ਉੱਚਾ ਕਰਕੇ ਲਾ ਲੈਣਾ ਇਹਨੇ ਉਨਾਹਠ ਗਿਆਰਾਂ ਤੇ। ਚਲੋ ਬਣੇ ਤੇ ਦਿਖਾਉਂਦੇ ਆ ਤੁਹਾਨੂੰ। ਤੇ ਲਓ ਜੀ, ਇੱਥੇ ਆ ਗਈ ਹੁਣ ਮੈਂ ਕਿਚਨ ਦੇ ਵਿੱਚ। ਆਪਾਂ ਮਿੱਸੀਆਂ ਰੋਟੀਆਂ ਬਣਾਉਣੀਆਂ ਨੇ ਅੱਜ। ਇੱਥੇ ਮੈਂ ਬੇਸਣ ਥੋੜ੍ਹਾ ਜਿਹਾ ਕਣਕ ਦੇ ਆਟੇ ਦੇ ਵਿੱਚ ਮਿਕਸ ਕਰਕੇ ਥੋੜ੍ਹਾ ਜਿਹਾ ਲੂਣ ਪਾ ਕੇ ਆਟਾ ਗੁੰਨਣ ਲੱਗੀ ਆ। ਮਿੱਸੀਆਂ ਰੋਟੀਆਂ ਜਾਣੀ ਕਿ ਬਹੁਤ ਟੇਸਟੀ ਲੱਗਦੀਆਂ ਨੇ ਤੇ ਅਸੀਂ ਤਾਂ ਐਵੇਂ ਕਹੀਏ ਸਾਰੇ ਜਾਣੇ ਲਾਈਕ ਕਰਦੇ ਆ, ਖਾ ਲੈਂਦੇ ਆ। ਤੇ ਇਹ ਬਹੁਤ ਜਿਵੇਂ ਕਹਿੰਦੇ ਆ ਨਾ, ਸਾਡੇ ਉੱਥੇ ਪਿੰਡਾਂ ਦੇ ਵਿੱਚ ਰਿਵਾਜ਼ ਆ ਵੀ ਸਾਡੇ ਇੱਥੇ ਥੋੜ੍ਹਾ ਜਿਹਾ ਘੱਟ ਆ, ਉੱਥੇ ਮੇਰੇ ਪੇਕਾ ਫੈਮਿਲੀ 'ਚ ਰਿਵਾਜ਼ ਆ ਵੀ ਸਵੇਰੇ ਮਿੱਸੀ ਰੋਟੀ ਓ ਬਣਦੀ ਹੁੰਦੀ ਸੀਗੀ। ਹੁਣ ਤਾਂ ਮੈਨੂੰ ਨਹੀਂ ਪਤਾ ਵੀ ਉੱਥੇ ਵੀ ਬਣਦੀ ਆ ਜਾਂ ਨਹੀਂ ਬਣਦੀ, ਪਰ ਕਈ ਵਾਰੀ ਉਹਨਾਂ ਦੇ ਸੁਣਿਆ ਆ ਵੀ ਅੱਜ ਮਿੱਸੀਆਂ ਰੋਟੀਆਂ ਖਾਧੀਆਂ ਸੀ ਦਹੀਂ ਦੇ ਨਾਲ। ਜਿਹੜੀ ਸਵੇਰੇ ਹਾਜ਼ਰੀ ਕਹਿੰਦੇ ਨਾ ਆਪਾਂ ਪਿੰਡਾਂ ਦੇ ਵਿੱਚ ਵੀ ਹਾਜ਼ਰੀ ਬਣਾਉਣੀ ਆ, ਇਹਨੂੰ ਹਾਜ਼ਰੀ ਦੀ ਰੋਟੀ ਨੂੰ ਕਹਿੰਦੇ ਹੁੰਦੇ ਆ ਮਿੱਸੀ ਰੋਟੀ ਬਣਾਉਣੀ। ਨਾਲ ਪਿਆਜ਼ ਕੱਟ ਲਓ, ਅੰਬ ਦਾ ਅਚਾਰ ਲੈ ਲਓ, ਭਾਈ ਮਿਰਚ ਦਾ ਅਚਾਰ ਲੈ ਲਓ, ਕੋਈ ਵੀ ਅਚਾਰ ਲੈ ਕੇ, ਦਹੀਂ ਲੈ ਕੇ, ਲੱਸੀ ਦਹੀਂ ਮੱਖਣੀ ਦੇ ਨਾਲ ਖਾਂਦੇ ਆ। ਤੇ ਲਓ ਜੀ, ਆਟੇ ਨੂੰ ਭਾਂਡੇ ਧੋ ਤੇ ਮੈਂ ਆਟਾ ਗੁੰਨ ਕੇ ਰੈਸਟ ਹੋ ਗਈ ਆਟੇ ਨੂੰ, ਤੇ ਦੁਬਾਰਾ ਮੁੱਕੀ ਦੇ ਕੇ ਹੁਣ ਆਪਾਂ ਰੋਟੀ ਬਣਾਵਾਂਗੇ। ਬਹੁਤ ਟੇਸਟੀ ਲੱਗਦੀਆਂ ਨੇ, ਪਾਣੀ ਹੱਥੀਆਂ ਰੋਟੀਆਂ ਵੀ ਕਹਿੰਦੇ ਆ ਇਹਨਾਂ ਨੂੰ ਤੇ ਅਸੀਂ ਮਿੱਸੀਆਂ ਰੋਟੀਆਂ ਕਹਿੰਦੇ ਆ। ਬਹੁਤ ਟੇਸਟੀ ਹੁੰਦੀਆਂ ਨੇ ਤੇ ਗਰਮਾ ਗਰਮ ਤਾਂ ਉਸ ਤੋਂ ਵੀ ਵੱਧ ਵਧੀਆ ਲੱਗਦੀਆਂ ਨੇ, ਪਰੌਂਠਿਆਂ ਨਾਲੋਂ ਜ਼ਿਆਦਾ ਵਧੀਆ ਲੱਗਦੀਆਂ ਨੇ ਮਿੱਸੀ ਰੋਟੀ ਜਿਹੜੀ ਹੁੰਦੀ ਆ ਬੇਸਣ ਦੀ। ਤੁਸੀਂ ਵੀ ਬਣਾ ਕੇ ਖਾਇਓ ਜੇ ਨਹੀਂ ਖਾਧੀਆਂ ਕਦੇ। ਤੇ ਲਓ ਜੀ, ਇੱਥੇ ਰੋਟੀਆਂ ਆਪਾਂ ਮੈਂ ਸਾਰੀਆਂ ਬਣਾ ਲਈਆਂ ਸੀਗੀਆਂ ਤੇ ਜਿਆਰ ਨੇ ਨਾਲ ਦੀ ਨਾਲ ਖਾ ਲਈ ਸੀਗੀ। ਇਹ ਹੈ ਨਹੀਂ ਸੀਗੇ ਕੋਲ, ਇਹ ਨਹਾਉਂਦੇ ਧੋਂਦੇ ਫਿਰਦੇ ਸੀ, ਆਪਦਾ ਉੱਧਰ ਕੰਮ ਕਰਦੇ ਸੀ। ਤੇ ਫਿਰ ਮੈਂ ਇਹਨਾਂ ਨੂੰ ਰੋਟੀ ਦੇਤੀ ਤੇ ਨਾਲ ਮੈਂ ਆਪ ਖਾਣ ਲੱਗ ਗਈ।
ਤੇ ਲਓ ਜੀ, ਰੋਟੀ ਖਾਣ ਤੋਂ ਬਾਅਦ ਭਾਂਡੇ ਧੋਤੇ, ਭਾਂਡੇ ਧੋਣ ਤੋਂ ਬਾਅਦ ਫਿਰ ਮੈਂ ਆਪਣਾ ਜਿਹੜਾ ਕਮੀਜ਼ ਮੇਰਾ ਕਟਿੰਗ ਕਰਨ ਵਾਲਾ ਪਿਆ ਸੀ, ਉਹਦੀ ਕਟਿੰਗ ਕੀਤੀ।
ਲਓ ਜੀ, ਢਾਈ ਵੱਜ ਗਏ ਤੇ ਮੈਂ ਆਪਣਾ ਸੂਟ ਕੱਟਿਆ। ਲਾਈਟ ਜਿਹਾ ਆ, ਪਰ ਇਹਦਾ ਮੈਨੂੰ ਪ੍ਰਿੰਟ ਬਹੁਤ ਘੈਂਟ ਲੱਗਿਆ। ਮੈਂ ਵੀਡੀਓ 'ਚ ਹੁਣ ਦੇਖਿਆ ਇਹਦਾ ਵੀ ਕਿੱਦਾਂ ਦਾ ਲੱਗਦਾ। ਆਲ ਓਵਰ ਸੂਟ ਆ, ਮੈਨੂੰ ਬਹੁਤ ਵਧੀਆ ਲੱਗਿਆ। ਆਪਦੇ ਮਨ ਨੂੰ ਕਹਿੰਦੇ ਹੁੰਦੇ ਜਿਹੜੀ ਚੀਜ਼ ਵਧੀਆ ਲੱਗੇ, ਇੱਦਾਂ ਦਾ। ਇਹ ਤੇ ਲੇਸ ਵਗੈਰਾ ਲਾ ਕੇ ਵਧੀਆ ਜਿਹਾ ਬਣਾਉਣੇ ਆ, ਗਰਮੀ ਦੇ ਵਿੱਚ ਪਾਉਣ ਨੂੰ ਬਹੁਤ ਵਧੀਆ। ਤੇ ਢਾਈ ਸ਼ਾਇਦ ਵੱਜ ਗਏ, ਢਾਈ ਤੋਂ ਵੀ ਪੌਣੇ ਤਿੰਨ ਹੋ ਗਏ। ਜਿਹਾਰ ਨੂੰ ਲੱਗੇ ਭੁੱਖ। ਤੇ ਸਵੇਰੇ ਆਪਾਂ ਬਣਾਈਆਂ ਸੀ ਮਿੱਸੀਆਂ ਰੋਟੀਆਂ, ਮੈਂ ਜ਼ਿਆਦਾ ਬਣਾ ਲਈਆਂ ਸੀ ਕਿਉਂਕਿ ਉਹਨਾਂ ਦੀ ਆਪਾਂ ਚੂਰੀ ਬਣਾ ਕੇ ਖਾਵਾਂਗੇ ਹੁਣ। ਤੇ ਜੇ ਕੋਈ ਵੀ ਕੰਮ ਕਰਨਾ ਹੋਵੇ, ਜਿੱਦਾਂ ਸੂਟ ਸਟਿਚ ਕਰਨਾ ਜਾਂ ਕਟਿੰਗ ਕਰਨਾ, ਉਹਦੇ ਲਈ ਪਹਿਲਾਂ ਤਿਆਰੀ ਕਰਕੇ ਰੱਖਣੀ ਪੈਂਦੀ ਆ ਵੀ ਆਪਾਂ ਜਿਹੜਾ ਟਾਈਮ ਦੀ ਬਚਤ ਹੋ ਜਾਂਦੀ ਆ, ਇੱਦਾਂ ਟਾਈਮ ਦੀ ਬਚਤ ਹੋ ਜਾਂਦੀ ਆ ਵੀ ਜਿਵੇਂ ਸਵੇਰੇ ਰੋਟੀਆਂ ਥੋੜ੍ਹੀਆਂ ਜਿਹੀਆਂ ਵੱਧ ਬਣਾ ਲਈਆਂ ਸੀ ਤੇ ਹੁਣ ਇਹਨਾਂ ਨੂੰ ਆਪਾਂ ਚੂਰੀ ਬਣਾ ਕੇ ਦੇ ਦਾਂਗੇ। ਚੂਰੀ ਦੀਆਂ ਦੋ ਦੋ ਪਿੰਨੀਆਂ ਸ਼ੱਕਰ ਪਾ ਕੇ ਬਣਾਉਂਦੇ ਆ, ਦੇਸੀ ਘੀ ਪਾ ਕੇ। ਤੇ ਇੱਕ ਮੇਰਾ ਮੂੰਹ ਇੰਨਾ ਚੀਜ਼ ਇੱਥੋਂ ਗਲਾ ਸੁੱਕੀ ਜਾਂਦਾ ਸੁੱਕੀ ਜਾਂਦਾ, ਪਤਾ ਨਹੀਂ ਕੀ ਹੋਇਆ ਹੋਇਆ। ਬੱਚੇ ਦੋਨੋਂ ਜਾਗਦੇ ਆ, ਫੋਨ ਦੇਖਦੇ ਆ, ਉਹਨਾਂ ਦੇ ਪਾਪਾ ਸੁੱਤੇ ਪਏ ਆ। ਤੇ ਅੱਜ ਮੈਂ ਨਹੀਂ ਸੁੱਤੀ ਗੀ, ਨੀਂਦ ਮੈਨੂੰ ਆਉਂਦੀ ਤਾਂ ਹੈਗੀ ਪਰ ਮੈਂ ਪਈ ਨਹੀਂ ਹਾਲੇ। ਤੇ ਮੈਂ ਭੁੱਲ ਗਈ ਸੀਗੀ ਸਵੇਰੇ ਜਾਂ ਰਾਤ ਚਿੱਟੇ ਚਣੇ ਭਿਉਣੇ, ਤੇ ਹੁਣ ਰੱਖੇ ਹੋਏ ਨੇ ਚੁੱਲ੍ਹੇ ਤੇ, ਦੇਖ ਆਉਂਦੇ ਆ ਪਹਿਲਾਂ ਆਪਾਂ ਚੁੱਲ੍ਹੇ ਤੇ ਨਹੀਂ ਹਾਰੇ 'ਚ। ਮੈਂ ਕਿਹਾ ਉਬਾਲ ਲੈਂਦੇ ਆ ਉਹਨਾਂ ਨੂੰ, ਸ਼ਾਮ ਨੂੰ ਤੜਕਾ ਲਾ ਲਾਂਗੇ। ਹਵਾ ਬਹੁਤ ਚੱਲਦੀ ਆ ਬਾਹਰ। ਤੇ ਨਾਲੇ ਬਾਹਰ ਇਹਨਾਂ ਨੇ ਅੱਜ ਫੋਲਤੀ ਬਨਾਸਪਤੀ ਜੀਰੀ ਫੋਲਤੀ, ਤੇ ਉਹ ਥੈਲਿਆਂ ਦੇ ਵਿੱਚ ਤੋੜੀਆ ਪਿਆ, ਸਰੋਂ ਜਿਹਨੂੰ ਕਹਿੰਦੇ ਆ। ਇਹਦੇ ਆਪਾਂ ਚੌਲ ਕਢਾਵਾਂਗੇ। ਤੇ ਇੱਧਰ ਆਪਾਂ ਰੱਖੇ ਹੋਏ ਆ ਚਣੇ, ਰਿੱਝਦੇ ਆ। ਇਹ ਤਾਂ ਬਹੁਤ ਗਰਮ ਆ ਪਤੀਲਾ, ਇਹ ਸਹੀ ਕਰਕੇ ਰੱਖ ਦੇਵਾਂ ਮੈਂ ਦੇ ਕੇ ਫਿਰ ਮੈਂ ਆਪਦਾ ਜਿਹੜਾ ਕਮੀਜ਼ ਆ ਉਹਨੂੰ ਸਟਿਚ ਕਰ ਲੂੰਗੀ। ਕਟਿੰਗ ਤਾਂ ਹੋ ਗਈ। ਟਰਾਈਪੋਡ ਕਿੱਥੇ ਰਹਿ ਗਿਆ? ਦੇਸੀ ਘਿਓ, ਸ਼ੱਕਰ ਕਿੱਥੇ ਪਈ ਆ? ਲਓ ਜੀ, ਸ਼ੱਕਰ ਵੀ ਲੱਭ ਗਈ। ਰੋਟੀਆਂ ਨੂੰ ਗਰਮ ਕਰ ਲੈਂਦੇ ਆ, ਤਵਾ ਗਰਮ ਹੋ ਜਾਵੇ। ਇੱਕ ਤਾਂ ਪਿਆਸ ਬਾਹਲੀ ਲੱਗੀ ਜਾਂਦੀ ਆ, ਮੈਂ ਤਾਂ ਪਾਣੀ ਪੀ ਲਾ ਪਹਿਲਾਂ। ਬਹੁਤ ਜ਼ਿਆਦਾ ਪਿਆਸ ਲੱਗਦੀ ਆ।
ਐਦਾਂ ਕਰਕੇ ਮੈਂ ਆਪਣੇ ਸੂਟ ਬਣਾਉਣੀ ਆ। ਦੇਖ ਲਓ, ਐਂ ਟਾਈਮ ਕੱਢਦੀ ਆ ਮੈਂ ਆਪਣੇ ਲਈ। ਨਹੀਂ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਗਾ। ਬਾਕੀ ਮੇਰੀਆਂ ਭੈਣਾਂ ਕਿਵੇਂ ਕਰਦੀਆਂ ਨੇ ਮੈਨੂੰ ਤਾਂ ਪਤਾ ਨਹੀਂ ਹਨਾ, ਵੀ ਜਾਂ ਕਿਸੇ ਦੇ ਨਾਲ ਸੱਸ ਆ ਜਾਂ ਕਿਸੇ ਦੇ ਕੁੜੀ ਆ। ਹੁਣ ਮੇਰੇ ਤਾਂ ਕੁੜੀ ਵੀ ਨਹੀਂ ਹੈਗੀ, ਸੱਸ ਵੀ ਨਹੀਂ ਹੈਗੀ, ਵੀ ਜਿਹੜਾ ਨਾਲ ਚੁੱਲ੍ਹੇ ਦਾ ਕੋਈ ਮਾੜਾ ਮੋਟਾ ਕੰਮ ਕਰਾ ਦੂ। ਪਿਘਲਿਆ ਹੀ ਹੋਇਆ ਤਾਂ ਮੈਨੂੰ ਲੱਗਿਆ ਤੇ ਪਿਘਲਿਆ ਨਹੀਂ ਹੋਣਾ, ਉੱਦਾਂ ਹੀ ਪਾ ਲਾਂਗੇ। ਲਓ ਜੀ, ਤੁਸੀਂ ਵੀ ਖਾਓ। ਜੁਝਾਰ ਲੈ ਗਿਆ ਆਪਣੀਆਂ ਪਿੰਨੀਆਂ ਤੇ ਵੱਡਾ ਬੇਟਾ ਵੀ ਲੈ ਗਿਆ, ਤੇ ਜੁਝਾਰ ਦੇ ਡੈਡੀ ਸੁੱਤੇ ਪਏ ਨੇ। ਜੁਝਾਰ ਆ ਬੈਠਾ ਖਾਂਦਾ, ਉਹ ਆਪਦੇ ਰੂਮ 'ਚ ਲੈ ਗਿਆ। ਜੁਝਾਰ ਦੇ ਡੈਡੀ ਨੂੰ ਜਗਾ ਲਈਏ। ਹੇ ਗਰਮੀ, ਪਸੀਨਾ ਆ ਗਿਆ ਮੈਨੂੰ। ਲੈ ਮੈਂ ਵੀ ਖਾ ਕੇ ਦਵਾਈ ਲੈਣੀ ਆ। ਮੈਂ ਤਾਂ ਥੋੜੀ ਖਾਊਂਗੀ, ਇੰਨੀ ਵੀ ਨਹੀਂ ਖਾਂਦੀ ਮੈਂ, ਕੁਝ ਹੋਰ ਖਾ ਲੈਣਾ ਨਾਲ। ਕਿੱਥੇ ਪਏ ਨੇ? ਸੁੱਤੇ ਪਏ ਆ। ਉੱਠ ਖੜੋ, ਰੋਟੀ ਪਾਣੀ ਖਾ ਲਓ।
ਚਲੋ।
ਚੱਲ ਉੱਠ ਖੜਿਆ। ਕਿੱਥੇ? ਉੱਥੇ ਤੁਸੀਂ ਤਾਂ ਸੁੱਤੇ ਪਏ ਹੋ। ਹਾਏ, ਮੈਂ ਤਾਂ ਪਸੀਨਾ ਆ ਗਿਆ। ਅੱਖਾਂ ਵੀ ਦਿਖਾਉਣੀਆਂ ਪੈਣੀਆਂ ਡਾਕਟਰ ਨੂੰ।
ਅੱਖਾਂ ਇੱਕ ਲੜਕੀ ਨਾ ਜਾ ਹੋਰ ਨਾ ਕਢਾ ਲਈ।
ਖਾਜ ਹੋਈ ਜਾਂਦੀ ਆ ਫਿਰ।
ਆ ਜਾ ਫਿਰ ਉਹ ਦਿਖਾ।
ਚਲੋ ਜੀ, ਆਪਾਂ ਅੱਜ ਦੇ ਵਲੌਗ the and ਇੱਥੇ ਹੀ ਕਰਦੇ ਆਂ। ਤੇ ਹੁਣ ਮੈਂ ਸਟਿਚਿੰਗ ਕਰਨਾ, ਆਪਾਂ ਦਾ ਕਮੀਜ਼ ਸਟਿਚ ਕਰ ਲਵਾਂ ਤੇ ਤੜਕਾ ਵੀ ਲਾਉਣਾ।
ਉੱਦਾਂ ਵੀ ਲੇਟ ਹੋ ਚੱਲੇ।
ਸ਼ਾਮ ਨੂੰ ਅੱਜ ਚਿੱਟੇ ਚਣੇ ਆਪਣੇ ਰੱਖੇ ਹੋਏ ਆ, ਉਹ ਬਣਾਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਦੁਪਹਿਰੇ ਖਿਲਾਤੀ ਚੂਰੀ। ਤੇ ਅੱਜ ਦੇ ਵਲੌਗ the and ਇੱਥੇ ਕਰਦੇ ਹਾਂ। ਉਮੀਦ ਆ ਤੁਹਾਨੂੰ ਪਸੰਦ ਆਇਆ ਹੋਊ, ਤੇ ਪਸੰਦ ਆਇਆ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਤੇ ਚੈਨਲ ਤੇ ਪਹਿਲੀ ਵਾਰੀ ਆਉਂਦੇ ਨੇ, ਵੀਡੀਓ ਦੇ ਵੀਡੀਓ ਤੇ ਪਹਿਲੀ ਵਾਰੀ ਆਉਂਦੇ ਨੇ, ਮੇਰੇ ਤੋਂ ਉਲਟਾ ਕਿਹਾ ਜਾਂਦਾ, ਤੇ ਵੀਡੀਓ ਤੇ ਪਹਿਲੀ ਵਾਰੀ ਆਉਂਦੇ ਨੇ, ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।